NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਮੈਂ ਤੁਹਾਡਾ ਆਪਣਾ ਸਿੰਗਰ ਨਰੇਸ਼ ਕੈਂਸ। ਸੋ ਬੜੀ ਹੀ ਖੁਸ਼ਖਬਰੀ ਵਾਲੀ ਗੱਲ ਹੈ, ਦਰਬਾਰ ਪੰਜ ਪੀਰ ਪੰਡੋਰਾ ਮੁਹੱਲਾ ਵਿੱਚ ਜੋ ਕਿ ਬੜੀ ਧੂਮਧਾਮ ਨਾਲ ਪੀਰਾਂ ਦਾ ਮੇਲਾ ਕਰਾਇਆ ਜਾ ਰਿਹਾ ਤੇ ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਕਲਾਕਾਰ ਪੀਰਾਂ ਦੀ ਮਹਿਮਾ ਗਾਉਣ ਵਾਸਤੇ ਆ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਪੰਜ ਪੀਰਾਂ ਦੇ ਦਰਬਾਰ ਤੇ ਆ ਕੇ ਪੀਰਾਂ ਦੇ ਦਰਸ਼ਨ ਕਰਨ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ ਤੇ ਆ ਕੇ ਲੰਗਰ ਛਕਣ, ਜਿਸ ਦੇ ਵਿੱਚ ਪਹਿਲੋਂ 20 ਤਰੀਕ ਨੂੰ ਚਿਰਾਗ ਤੇ ਮਹਿੰਦੀ ਰਸਮ ਹੋਵੇਗੀ ਤੇ 21 ਫਰਵਰੀ ਨੂੰ ਪਹਿਲਾਂ ਚਾਦਰ ਚੜ੍ਹੇਗੀ, ਫਿਰ ਝੰਡਾ ਚੜ੍ਹੇਗਾ ਪੀਰਾਂ ਦੇ ਦਰਬਾਰ ਤੇ। ਉਸ ਤੋਂ ਬਾਅਦ ਪੀਰਾਂ ਦੀ ਮਹਿਮਾ ਦਾ ਗੁਣਗਾਨ, ਪੀਰਾਂ ਦੀ ਚੌਂਕੀ ਚੱਲੇਗੀ, ਜਿਸ ਵਿੱਚ ਬਹੁਤ ਹੀ ਪੀਰਾਂ ਦੇ ਪ੍ਰਸਿੱਧ ਕਲਾਕਾਰ ਪੰਜਾਬ ਦੇ ਮਸ਼ਹੂਰ ਆ ਰਹੇ ਨੇ, ਜੋ ਕਿ ਪੀਰਾਂ ਦਾ ਮਹਿਮਾ ਦਾ ਗੁਣਗਾਨ ਕਰਨਗੇ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪੀਰਾਂ ਦੇ ਦਰਬਾਰ ਤੇ ਆ ਕੇ ਰੌਣਕ ਨੂੰ ਵਧਾਓ ਤੇ ਆ ਕੇ ਪੀਰਾਂ ਦੇ ਦਰਸ਼ਨ ਪਾਓ ਤੇ ਆਸ਼ੀਰਵਾਦ ਪ੍ਰਾਪਤ ਕਰੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਜੈ ਪੀਰਾਂ ਦੀ।
ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਸਿੰਘ ਮਜੀਠਾ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ। ਇੱਕ ਵਾਰੀ ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਜੀ, ਕੀ ਕਰਦੇ? ਜੁੱਤੀ ਪਾ ਕੇ ਨਹੀਂ ਜਾਂਦੇ ਤੁਸੀਂ, ਹੈਂ? ਅਸੀਂ ਚੱਲ ਜਾਈਏ।
ਬਸ ਬਸ।
ਓਕੇ ਸਰ, ਆ ਜਾਓ। ਆਜੋ ਸਰ, ਘੁੰਮੇ ਇੱਧਰੋਂ। ਜਗਦੀਪ, ਆ ਜਾਓ।
ਬੋਲੇ ਸੋ ਨਿਹਾਲ। ਸ਼ੁਕਰਾਨੇ ਵਜੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸਣ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ। ਮੇਰੀ ਸ਼ੁਰੂਆਤ ਵੀ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚੋਂ ਹੈ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਔਰ ਰਸਤੇ 'ਚ ਅੱਜ ਖਟਕੜ ਕਲਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ, ਕਿਉਂਕਿ ਹੱਕ ਸੱਚ ਵਾਸਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਆ। ਔਰ ਜਦ ਮੈਂ ਵੀ ਤਾਨਾਸ਼ਾਹ ਸਰਕਾਰਾਂ ਦੇ ਖਿਲਾਫ ਲੜਦਾ ਸੀ ਤੇ ਮੇਰੇ ਵਾਸਤੇ ਵੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਇੱਕ ਇਨਸਪੀਰੇਸ਼ਨ ਸੀ। ਔਰ ਮੇਰੇ ਮਨ 'ਚ ਕਈ ਵਾਰੀ ਉਹ ਤਸਵੀਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ, ਜਦੋਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਸਲਾਖਾਂ ਪਿੱਛੇ ਇੱਕ ਚਾਰਪਾਈ ਤੇ ਬੈਠਿਆਂ ਉਹ ਇੱਕ ਫੋਟੋ ਬੜੀ ਇੱਕ ਵਿਖਾਈ ਜਾਂਦੀ ਹੈ। ਸੋ ਉਸ ਨੂੰ ਮੈਂ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜਦੋਂ ਮੈਂ ਸੱਚੇ ਪਾਤਸ਼ਾਹ ਦਾ ਸਹਾਰਾ ਲੈਂਦਾ ਸੀ ਤੇ ਇਹਨਾਂ ਮਹਾਨ ਸ਼ਹੀਦਾਂ ਦਾ ਵੀ ਸਹਾਰਾ ਲੈਂਦਾ ਸੀ, ਕਿਉਂਕਿ ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਹੈ। ਤੁਸੀਂ ਅੱਜ ਵੇਖ ਹੀ ਲਿਆ, ਕੋਈ ਪੱਤਰਕਾਰ ਤੁਹਾਡੇ ਚੋਂ ਟਾਵੇਂ ਟਾਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦੇਵੇ, ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ। ਔਰ ਇਹ ਵੇਖਣ ਨੂੰ ਵੀ ਮਿਲਿਆ, ਚਾਹੇ ਉਹ ਪਹਿਲਾਂ ਅਜੀਤ ਹਮਦਰਦ ਸਾਹਿਬ ਨਾਲ ਕੀਤਾ, ਫਿਰ ਹੁਣ ਅੱਜ ਛੱਡ ਕੇ ਜਗਬਾਣੀ ਗਰੁੱਪ ਦੇ ਦੁਆਲੇ ਹੋ ਗਏ ਆ, ਚਾਹੇ ਉਹ ਮਿੰਟੂ ਗੁਰਸਰੀਆ ਸੀ, ਚਾਹੇ ਉਹ ਸਾਡੇ ਉਹ ਆਰਟੀਆਈ ਐਕਟਿਵਿਸਟ ਸਨ ਆਪਣਾ ਮਾਨਿਕ ਗੋਇਲ ਸਾਹਿਬ, ਜਾਂ ਹੋਰ ਬੜੇ ਪੱਤਰਕਾਰ ਨੇ, ਤੁਹਾਡੇ ਚੋਂ ਵੀ ਕਈ ਹੋਣੇ। ਸੋ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਜੀ, ਜਦੋਂ ਪ੍ਰੈਸ ਦੀ ਆਜ਼ਾਦੀ ਖਤਰੇ 'ਚ ਹੋਵੇ, ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸੱਚਾਈ ਕੀ ਹੈ ਪੰਜਾਬ ਦੇ, ਕੱਲੇ ਪਿੱਛੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਹੋ। ਤੁਸੀਂ ਜਿੱਥੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ, ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ। ਸੋ ਮੇਰੀ ਲੜਾਈ ਜਾਰੀ ਆ ਜੀ। ਮੈਂ ਪਹਿਲੀ ਵਾਰੀ ਤਾਂ ਨਹੀਂ, ਦੂਜੀ ਵਾਰੀ ਛੁੱਟ ਕੇ ਆਇਆ, ਭਾਵੇਂ ਅਗਲੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਛੁੱਟ ਕੇ ਆਉਣਾ ਪੈਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਜਿੱਥੇ ਆਪਾਂ ਖਲੋਤੇ ਆ ਨਾ, ਇਸ ਧਰਤੀ ਨੇ ਹਰ ਪੰਜਾਬੀ ਨੂੰ ਉਹ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਭਾਈ ਤੇ ਨਾ ਝੁਕਣਾ। ਇਹ ਸੀਸ ਝੁਕੂਗਾ ਤੇ ਗੁਰੂ ਅੱਗੇ ਝੁਕੂਗਾ, ਗੁਰੂ ਦੀ ਸੰਗਤ ਅੱਗੇ ਝੁਕੂਗਾ। ਤਾਨਾਸ਼ਾਹ, ਗੱਦਾਫੀ, ਸੱਦਾਮ ਹੁਸੈਨ ਜਿਨ੍ਹਾਂ ਦੀ ਰੂਹ ਆਈ ਖੜੀ ਆ, ਉਹਨਾਂ ਸਾਹਮਣੇ ਨਹੀਂ ਝੁਕੂਗਾ। ਨਾ ਦਿੱਲੀ ਤੇ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਨੂੰ ਪੰਜਾਬੀ ਬਰਦਾਸ਼ਤ ਕਰਨਗੇ।
ਸਰ, ਜਾਦੂ ਦੀ ਜੱਫੀ ਵਾਲੇ ਬਾਬਾ ਜੀ ਮੁੱਖ ਮੰਤਰੀ ਹੋਣਗੇ ਪੰਜਾਬ ਦੇ?
ਉਹ ਮੇਰੀ ਯਾਰ ਐਡੀ ਹੈਸੀਅਤ ਨਹੀਂ, ਔਕਾਤ ਨਹੀਂ। ਮੈਂ ਤਾਂ ਜਿਹੜੀ ਜੱਫੀ ਮੈਨੂੰ ਪਈ ਸੀ ਉਹਦੀ ਗੱਲ ਕੀਤੀ ਆ। ਹਾਂ, ਮਗਰ ਮੈਂ ਇਸ ਗੱਲ ਨੂੰ ਜ਼ਰੂਰ ਕੰਡੈਮ ਕਰਦਾ ਜੋ ਬੋਲ ਬਾਬਾ ਜੀ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਬੋਲੇ ਆ। ਜੇ ਕੇਜਰੀਵਾਲ ਸਾਹਿਬ ਨੂੰ ਮਾੜੀ ਮੋਟੀ ਵੀ ਸ਼ਰਮ ਆ ਜਾਂ ਬਾਬਾ ਜੀ ਦਾ ਸਤਿਕਾਰ ਕਰਦੇ ਆ ਜਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ, ਗੁਰੂਆਂ ਪੀਰਾਂ ਦੀ ਧਰਤੀ ਦਾ ਸਤਿਕਾਰ ਕਰਦੇ ਆ, ਫਿਰ ਭਗਵੰਤ ਮਾਨ ਨੂੰ ਡਿਸਮਿਸ ਕਰਨ। ਨਹੀਂ ਤਾਂ ਅਮਨ ਅਰੋੜਾ ਸਾਹਿਬ ਕਹਿਣ ਕਿ ਮੈਂ ਉਹਨਾਂ ਬਿਆਨਾਂ ਨਾਲ ਸਹਿਮਤ ਨਹੀਂ, ਇਸ ਤਰ੍ਹਾਂ ਗੱਡੀ ਨਹੀਂ ਚੱਲਣੀ, ਕਿਉਂਕਿ ਲੋਕੀ ਨਾ ਤੁਸੀਂ ਮੂਰਖ ਨਾ ਸਮਝ ਲਈ। ਜੇ ਸਹਿਮਤ ਨਹੀਂ ਤਾਂ ਫਿਰ ਤੁਸੀਂ ਬਾਹਰ ਹੋ ਜਾਓ ਕੈਬਨਿਟ ਚੋਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਸ਼ਾਇਦ ਐਡਾ, ਕਿਉਂਕਿ ਲੱਖਾਂ ਕਰੋੜਾਂ ਲੋਕਾਂ ਦੀ ਸੰਗਤ ਹੈ ਬਾਬਾ ਜੀ ਦਾ ਜਿਹੜਾ ਸਤਿਕਾਰ ਕਰਦੇ ਆ, ਔਰ ਕਿੰਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਰਾਸ਼ਟਰਪਤੀ ਸਾਹਿਬਾਨ ਉੱਥੇ ਜਾ ਕੇ ਬਾਬਾ ਜੀ ਦਾ ਪਿਆਰ ਤੇ ਆਸ਼ੀਰਵਾਦ ਲੈਂਦੇ, ਤੇ ਕੀ ਕਿਸੇ ਮੁੱਖ ਮੰਤਰੀ ਨੂੰ ਸ਼ੋਭਦਾ ਜਿਹਦਾ ਆਪ ਦਾ ਕਰੈਕਟਰ ਹੀ ਐਡਾ ਢਿੱਲਾ ਹੋਵੇ ਕਿ ਉਹ ਐਡੀ ਵੱਡੀ ਸ਼ਖਸੀਅਤ ਬਾਰੇ, ਮਹਾਂਪੁਰਸ਼ਾਂ ਬਾਰੇ ਬਿਆਨ ਦੇ ਕੇ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ? ਉਸ ਦਿਨ ਜਿਸ ਤਰੀਕੇ ਨਾਲ ਬਾਬਾ ਜੀ ਦੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਕੱਲ ਕੋਈ ਗੱਲ ਉੱਥੇ ਹੋ ਜਾਂਦੀ, ਕਿਉਂਕਿ ਡਿਉੜੀ 'ਚ ਜੇਲ੍ਹ ਬ੍ਰੇਕ ਤੋਂ ਬਾਅਦ ਡਿਉੜੀ ਤੱਕ ਕਿਸੇ ਪ੍ਰੈਸ ਵਾਲਿਆਂ ਨੂੰ ਨਹੀਂ ਆਉਣ ਦਿੱਤਾ ਜਾਵੇ। ਸਿਲੈਕਟਿਵ ਪ੍ਰੈਸ ਨੂੰ ਲੈ ਕੇ ਗਏ। ਉਹੀ ਅਫਸਰ ਜਿਹੜਾ ਦੀ ਅੱਜ ਇਨਕੁਆਇਰੀ ਹਾਈ ਕੋਰਟ ਨੇ ਖੋਲਤੀ ਆ ਉਹਨਾਂ ਦੀ ਵੀਡੀਓ ਬਾਰੇ, ਉਹ ਪ੍ਰੈਸ ਨੂੰ ਦੇ ਰਹੇ ਸੀ ਸਵਾਲ ਕਿ ਤੁਸੀਂ ਬਾਬਾ ਜੀ ਨੂੰ ਆਹੀ ਸਵਾਲ ਕਰਨਾ। ਤੇ ਜਦੋਂ ਪੁਲਿਸ ਇਹ ਜੇ ਕੰਮ ਕਰਨ ਲੱਗ ਜੂਗੀ, ਫਿਰ ਲਾਅ ਐਂਡ ਆਰਡਰ ਤਾਂ ਕਿੱਥੇ ਕਾਬੂ ਰਹਿਣਾ।
ਤੇ ਬੀਜੇਪੀ ਨਾਲ ਸਮਝੌਤਾ ਪੰਜਾਬ 'ਚ?
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਆਉਣਾ ਤਾਂ ਪਬਲਿਕ ਵਿੱਚ ਹੈ ਜੀ, ਆਉਣਾ ਤਾਂ ਪਬਲਿਕ ਵਿੱਚ ਹੈ।
ਹੈ ਜੀ, ਤੁਹਾਡੇ ਤੋਂ ਕੁਝ ਲੁਕਿਆ ਰਹਿਣਾ ਵੀ ਨਹੀਂ।
ਫਿਰ ਵੀ
ਜਦੋਂ ਜਦੋਂ ਆਉਣਾ ਤੇ ਤੁਸੀਂ ਪਹਿਲਾਂ ਹੀ ਲੈ ਆਉਣਾ, ਆਉਣਾ ਤਾਂ ਮਗਰੋਂ ਹੈ, ਤੁਸੀਂ ਪਹਿਲਾਂ ਲੈ ਆਉਣਾ।
ਇਹਦਾ ਮਤਲਬ ਤਿਆਰੀ ਚੱਲ ਰਹੀ ਹੈ।
ਹਾਂਜੀ, ਦੇਖੋ ਮੈਂ
ਅਕਾਲੀ ਦਲ ਦੀ ਏਕਤਾ ਬਾਰੇ ਸਰ ਕੀ ਕਹਿਣਾ?
ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਜਦੋਂ ਬਾਹਰ ਆਇਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ, ਹੁਣ ਤੱਕ ਕਿੰਨਾ ਕੁ ਹੋ ਗਿਆ ਜੀ?
ਮਹਾਰਾਜ ਜੀ, ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਰਹੇ, ਜਾ ਕੇ ਵੇਖ ਲਓ, ਫੋਟੋ ਖਿੱਚ ਲਿਓ।
ਹਾਂਜੀ,
ਤੇ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਆ ਔਰ ਮੈਂ ਧੰਨਵਾਦੀ ਆ, ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ। ਔਰ ਜਿਹਨੂੰ ਪੰਜਾਬ ਦਾ ਦਰਦ ਹੈ ਨਾ ਜੀ, ਜਿਹਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਆ, ਚਾਹੇ ਨੌਕਰੀ ਦੇ ਆ, ਚਾਹੇ ਕਿਸਾਨੀ ਦੇ ਆ, ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ, ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ, ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ। ਗਾਂਹ ਕਿਵੇਂ ਕਰਨਾ, ਇਕੱਠੇ ਹੋਣਾ ਨਹੀਂ ਹੋਣਾ, ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ। ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ 97 'ਚ ਸਰਕਾਰ ਇਕੱਠਿਆਂ ਬਣੀ ਸੀ, 2007 'ਚ ਇਕੱਠੀ ਬਣੀ ਸੀ, 2012 'ਚ ਇਕੱਠੀ ਬਣੀ ਸੀ, ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ ਮਤਲਬ ਇਹਨੂੰ ਕਿਸੇ ਦੀ ਤਸਦੀਕ ਦੀ ਲੋੜ ਨਹੀਂ, ਤਾਂ ਇਹ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਵੀ ਜਾਣਦੇ ਹੋ। ਔਰ ਕਈ ਚਾਹੁੰਦੇ ਆ ਕਿ ਪੰਜਾਬ ਖਾਤਰ ਅੱਜ ਇਕੱਠੇ ਹੋਣਾ, ਕਿਉਂਕਿ ਪੰਜਾਬ ਤਾਂ ਔਨ ਵਰਜ ਆਫ ਕੋਲੈਪਸ ਹੈ। ਇੱਕ ਟੈਂਪਰੇਰੀ ਡੀਜੀਪੀ ਆਪਦੀ ਕੁਰਸੀ ਬਚਾ ਰਿਹਾ, ਲਾਅ ਐਂਡ ਆਰਡਰ the collapse ਹੈ। ਤੁਸੀਂ ਮਹਿਫੂਜ਼ ਹੋ ਆਪਦੇ ਘਰਾਂ 'ਚ? ਉਹ ਆਪਦੀ ਕੁਰਸੀ ਨੂੰ ਬਚਾਉਣ ਤੇ ਲੱਗਿਆ ਰਹਿੰਦਾ, ਤੁਹਾਨੂੰ ਮਹਿਫੂਜ਼ ਰੱਖਣ ਲਈ ਧਿਆਨ ਕੋਈ ਨਹੀਂ। ਇਸ ਲਈ ਇਹ ਸਾਰੇ ਹਾਲਾਤਾਂ ਨੂੰ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ, ਸਭ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਜਿਹਦਾ ਤਾਂ ਦਰਦ ਪੰਜਾਬ ਨਾਲ ਹੋਊਗਾ, ਫਿਰ ਉਹ ਤੇਰੀ ਮੇਰੀ ਛੱਡੂ ਤੇ ਪੰਜਾਬ ਲਈ ਇਕੱਠਾ ਹੋਊ।
ਕਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ ਨਾਲ ਅਲਾਇੰਸ ਹੋਵੇ? ਜਿਹੜਾ ਵਰਕਰ ਤੁਸੀਂ ਕਿਹਾ ਕਿ ਵਰਕਰ ਤਾਂ ਚਾਹੁੰਦਾ ਆ, ਕਿਆ ਮਜੀਠੀਆ?
ਉਹ ਮੇਰਾ ਵੀਰ ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ, ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂਗਾ।
ਇੱਥੇ ਆ ਜਾਓ। ਤੇ ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਇੱਧਰ। सर नमस्कार, बहुत लेट हो गया सर, साहब आप आ रहे हो टाइम।
पंजाब सरकार और माननीय अपने डीजीपी साहब ने गैंगस्टर के और नशे के खिलाफ जो एक अभियान दोबारा जो हमने शुरू किया है, जिसे हम ऑपरेशन प्रहार 2.0 के नाम से शुरू किया है, जो कि आज सुबह से लेके हमने इसी के तहत काफ़ी कार्रवाई की जा रही है अलग अलग ज़िले में, और ये 72 घंटे का ये एक ऑपरेशन है। तो उसी ऑपरेशन को रिव्यू करने के लिए मुझे खास के NawanShahr ज़िला इसकी जिम्मेवारी मिली है। तो मैं यहाँ पे आके वो सारी जो अभी तक की गई कार्रवाई को मैं रिव्यू कर रहा था, जिसमें कि टोटल अभी तक 35 पुलिस की टीम ने इन्होंने सुबह में इन्हें डिस्पैच किया था, जो कि 90 जगहों पे इन्होंने रेड कंडक्ट किया और उस रेड में अभी तक 64 जो एक्टिव गैंगस्टर्स या जो वांटेड क्रिमिनल्स हैं और जो सस्पेक्ट्स हैं, उनको राउंड अप किया गया है और जिनकी पूछ पड़ताल चल रही है। इसमें इनकी पूछ पड़ताल के बाद जो भी बनती कार्रवाई होएगी और जो भी इनकी किसी क्राइम में या किसी चीज़ में शमूलियत है, वो कानून के मुताबिक हम उसमें आगे की कार्रवाई करेंगे। इसमें अभी तक एक एफआईआर भी लॉन्च किया गया है, जिसमें ड्रग्स की रिकवरी हुई है और प्रिवेंटिव डिटेंशन में भी 12 बंदों को राउंड अप किया गया है, एक प्रोक्लेम्ड ऑफेंडर भी अरेस्ट किया गया है और आगे भी ये कार्रवाई अभी तक की ये सिर्फ जो है जो कार्रवाई जो है ये पिछले 10-12 घंटों की कार्रवाई है और ये कार्रवाई अभी 72 घंटे तक चलेगी। इसलिए अलग अलग तरीक़ों से इस ऑपरेशन में जो चेकिंग है और जो सारी चीज़ें जो उसको हमने जारी रखा है और बाकी हम आगे देख रहे हैं कि किसी क्राइम के अगेंस्ट सरकार की जो पॉलिसी है कि इसे जीरो टॉलरेंस पॉलिसी और ख़ास के गैंगस्टर और जो नशे के खिलाफ उसमें किसी भी तरह की कोई कोताही नहीं बर्दाश्त।
रिकवरी कितनी हुई है सर?
सर, जो गैंगस्टर आउट ऑफ कंट्री हैं, उनके राउंड अप करने के लिए, उनको मंगवाने के लिए भी सरकार
आउट ऑफ कंट्री हमने एक लिस्ट बनाई थी, तकरीबन 60 बंदों की एक लिस्ट है, जो कि आप लोग को पता ही है। इसमें क्योंकि अलग अलग मुल्क में ये बैठ के वहाँ से ऑपरेट कर रहे हैं और ये इसकी एक पूरी प्रक्रिया होती है। किसी को एक्सट्राडिशंस के लिए जो उस प्रक्रिया को पूरी करनी होती है, जिसमें कि रेड कॉर्नर नोटिस इशू होते हैं, उसके बाद उनके खिलाफ जो भी हमारे पास यहाँ पे जो एविडेंसेस हैं उनकी पूरी फाइल तैयार करके हम संबंधित देश के, चूँकि इसमें गवर्नमेंट ऑफ इंडिया के थ्रू वो सारी चीज़ें और जो नोडल एजेंसीज हैं उनके थ्रू ये सारी कार्रवाई होती है, तो इसमें टाइम लगता है, लेकिन हमारी तरफ से वो सारी कार्रवाई चल रही है।
तो सर, बहुत सारे गैर कानूनी हथियार हैं लोगों के पास, जो जब देखते हैं शूट कर देते हैं, उनके पास लाइसेंस या हथियार नहीं तो वो बाहर से लाते हैं, उनके लिए कोई
देखिए गैर कानूनी हथियार अब इसीलिए तो हम इतनी एक्सटेंसिव चेकिंग जो हमने चलाई है, इतने सारे हमने जो अभी हम कैसे ऑपरेशन भी शुरू करने जा रहे हैं, हमारे जो नाके हैं वहाँ पे भी चेकिंग पॉइंट्स हैं। अब चूँकि गैर कानूनी हथियार क्या है कि जिस तरीके से जो क्रिमिनल एलिमेंट्स हैं वो कहीं ना कहीं से तो इस तरह के गैर कानूनी हथियार जुगाड़ कर लेते हैं, लेकिन हमारी कोशिश यही होती है कि हम अगर हमारी पुलिस सतर्क रहे और चेकिंग हमेशा चलती रहे तो हम उसे प्रिवेंट भी करते हैं, रिकवरी भी करते हैं।
रिकवरी क्या हुई है जो एनडीपीएस बता रहे हैं, मामला दर्ज है जिसमें?
रिकवरी अभी मैं उसी केस के बारे में भी देख रहा हूँ, क्योंकि अभी तो बंदे को लेके आए हैं तो अभी तो स्मॉल क्वांटिटी में रिकवरी है, लेकिन इनकी पूछ पड़ताल के बाद फिर आगे पता लगेगा कि सो ये आखिर कहाँ से लेके आए थे। तो मुझे उम्मीद है कि आगे और भी रिकवरी हो सकती है।
जितने लोगों के अरेस्ट हुई है सभी कोई वांछित है या किसी केस में या कोई फरार है या पीओ है, कैसे है?
नहीं, अभी देखिए, अभी जो बड़ा इनिशियल स्टेज है, अभी तो हमने राउंड अप किया है इनको, और क्योंकि गिनती बहुत ज़्यादा है, 64 बंदों को राउंड अप किया गया है, तो इनसे तो जब तक हम पूछ पड़ताल नहीं करेंगे तो अभी आगे बात चलती है। एक ऐसा तो है नहीं कि हम उनको ला के और इमीडिएट कोई टाइम लगता है, तफ्तीश जारी है इसमें।
लगातार ही चलती रहेगी बात।
हथियार जो है उनको भी रद्द करने की कोई प्रक्रिया चल रही है पुलिस की ओर से?
नहीं, कौन सी हथियार?
जो लाइसेंसी हथियार है उसको कम करने के लिए बहुत ज़्यादा हो गया
है, ज़्यादा है जो लोगों को बने हुए।
नहीं, ये तो टाइम टू टाइम अगर किसी का लाइसेंसी हथियार है तो हम उसे देखते हैं कि अगर किसी भी लाइसेंसी हथियार का कोई अगर दुरुपयोग हो रहा है या कोई उसको गैर कानूनी कामों के लिए यूज किया जा रहा हो, वहाँ पे तो पुलिस कार्रवाई करती है। लेकिन एज सच जहाँ पे लाइसेंस दिया गया है उसमें हमारा एक प्रॉपर मैकेनिज़्म है, हम उसे रिव्यू करते रहते हैं। तो इसके बारे में मतलब ऐसी कोई बात तो नहीं है कि हम सारे गैर लाइसेंसी हथियारों को रद्द करने की ऐसी कोई डायरेक्शंस नहीं है।
ऑपरेशन 1 में कितना सक्सेस रहा है? ऑपरेशन 1
आपने देखा होगा ऑपरेशन प्रहार 1 बहुत सक्सेसफुल रहा था और उसी कामयाबी के कारण ये दूसरा ऑपरेशन हमने शुरू किया है। क्योंकि ये नहीं है कि एक ऑपरेशन के बाद अगर हम चुप करके बैठ जाएं तो फिर जो अपराधी तत्व होते हैं उनको लगता है कि पुलिस जो है और वो सक्रिय नहीं है। इसलिए ये ऑपरेशन कॉन्टिन्यूअस एक सर्टेन इंटरवल के बाद चलाते रहना ज़रूरी है। और इस संबंध में डीजीपी साहब ने खास के कल उन्होंने चंडीगढ़ में मीटिंग भी रखी थी और उन्होंने बहुत सारे पॉइंट्स को ब्रीफ किया है और हम उसी की कंटिन्यूएशन में हम ये सारी कार्रवाई कर रहे हैं।
Right.
Thank you. Thank you.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।